ਸੰਦਲੀ ਲੇਡੀਜ਼ ਕਲੱਬ ਨਡਾਲਾ ਵੱਲੋਂ ਫੁਲਵਾੜੀ ਸੇਵਾਦਾਰਾਂ ਨੂੰ ਦਿੱਤਾ ਯੋਗਦਾਨ। ਸੰਦਲੀ ਲੇਡੀਜ਼ ਕਲੱਬ ਨਡਾਲਾ ਵੱਲੋਂ ਆਪਣੇ ਸਮਾਜ ਸੇਵੀ ਕੰਮਾਂ ਨੂੰ ਅੱਗੇ ਤੋਰਦਿਆਂ ਫੁਲਵਾੜੀ ਸੇਵਾਦਾਰਾਂ ਨੂੰ ਪਾਰਕ ਵਿੱਚ ਲੱਗੀਆਂ ਗਰਿੱਲਾਂ ਤੇ ਹੋਰ ਥਾਵਾਂ ਤੇ ਚੱਲ ਰਹੇ ਰੰਗ ਰੋਗਨ ਦੇ ਕੰਮਾਂ ਲਈ ਸਹਾਇਤਾ ਰਾਸ਼ੀ ਭੇਂਟ ਕੀਤੀ ਗਈ ਹੈ। ਇਸ ਮੌਕੇ ਕਲੱਬ ਦੇ ਪ੍ਰਧਾਨ ਸਵਰਨ ਕੌਰ ਨੇ ਦੱਸਿਆ ਕਿ ਫੁਲਵਾੜੀ ਸੇਵਾਦਾਰ ਪਿਛਲੇ ਲੰਮੇ ਸਮੇਂ ਤੋਂ ਕਸਬੇ ਨੂੰ ਜਿੱਥੇ ਸੁੰਦਰ ਬਣਾਉਣ ਵਿੱਚ ਲੱਗੇ ਹੋਏ ਹਨ, ਉੱਥੇ ਹੀ ਹਰ ਰੋਜ਼ ਸਵੇਰ ਦੇ ਸਮੇਂ ਵਾਤਾਵਰਣ ਦੀ ਸਾਂਭ ਸੰਭਾਲ ਲਈ ਸੇਵਾ ਵੀ ਕਰ ਰਹੇ ਹਨ, ਜੋ ਕਿ ਫੁਲਵਾੜੀ ਸੇਵਾਦਾਰਾਂ ਦਾ ਇੱਕ ਬਹੁਤ ਹੀ ਵੱਡਾ ਉਦਮ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਅੰਤ ਵਿੱਚ ਫੁਲਵਾੜੀ ਸੇਵਾਦਾਰਾਂ ਦੁਆਰਾ ਕਲੱਬ ਵੱਲੋਂ ਮਿਲੇ ਇਸ ਸਹਿਯੋਗ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਿਆਂ ਨਡਾਲਾ ਵਾਸੀਆਂ ਨੂੰ ਵਾਤਾਵਰਣ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਲਾ ਦੁਆਲਾ ਸਾਫ਼ ਰੱਖਣ ਦੀ ਅਪੀਲ ਵੀ ਕੀਤੀ ਗਈ। ਇਸ ਮੌਕੇ ਕਲੱਬ ਪ੍ਰਧਾਨ ਮੈਡਮ ਸਵਰਨ ਕੌਰ, ਸ਼ੁਭ ਬਾਵਾ, ਸੁਮਨ ਲਤਾ, ਕਮਲ ਸਰਗੋਦੀਆ, ਪ੍ਰੇਮ ਲਤਾ, ਜਸਪ੍ਰੀਤ ਕੌਰ, ਪ੍ਰਦੀਪ, ਪਲਵਿੰਦਰ ਕੌਰ, ਰਮਨ, ਮੰਜੂ ਤੇ ਫੁਲਵਾੜੀ ਸੇਵਾਦਾਰਾਂ ਵਿੱਚ ਸੁਖਵਿੰਦਰ ਸਿੰਘ, ਸੁਖ ਮਹਿੰਦਰ, ਜੀਤ ਸਿੰਘ, ਬਲਵਿੰਦਰ ਸਿੰਘ ਟਾਂਡੀ, ਗੁਰਦੇਵ ਸਿੰਘ, ਮਹਿੰਦਰਪਾਲ ਸਿੰਘ ਸੇਵਕ, ਬਲਵਿੰਦਰ ਸਿੰਘ ਫੁੱਲ ਚੱਕੀ ਵਾਲੇ ਅਤੇ ਹੋਰ ਉੱਥੇ ਸੇਵਾਦਾਰ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਮੈਡਮ ਸਵਰਨ ਕੌਰ ਨੇ ਆਖਿਆ ਕਿ
ਤੇ ਪਹਿਲੋਂ ਤੇ ਸਭ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਡਾਲਾ ਨਿਵਾਸੀਆਂ ਨੂੰ, ਬਾਹਰ ਨਡਾਲੇ ਦੇ ਵਸਦਿਆਂ ਨੂੰ, ਕਿਉਂਕਿ ਅੱਜ ਮੈਂ ਸੋਚਨੀ ਅਸੀਸ ਕਿਸੇ ਦੀ ਲੱਗਦੀ ਹੈ ਜਦੋਂ ਇਹੋ ਜਿਹਾ ਦਿਨ ਆਉਂਦਾ ਏ ਕਿ ਸੇਵਾਦਾਰਾਂ ਨਾਲ ਖੜੇ ਆ, ਜਿਨ੍ਹਾਂ ਨੂੰ ਇਮਾਨਦਾਰੀ ਨਾਲ ਸੇਵਾਦਾਰ ਕਹਿਣਾ ਚਾਹੀਦਾ। ਮੈਂ ਰੋਜ਼ ਜਿੰਨੀ ਵਾਰੀ ਉੱਥੇ ਮੱਥਾ ਟੇਕਣੀ, ਉਨੀ ਵਾਰੀ ਇਹਨਾਂ ਨੂੰ ਵੀ ਟੇਕਣੀ। ਇੱਕ ਸਿਦਕ ਤੇ ਸਿਰੜ ਨਾਲ ਇਹ ਲੱਗੇ ਨੇ। ਤੇ ਇਸ ਵੇਲੇ ਪਾਰਕ ਦੀ ਇੰਨਾ ਜ਼ਿਆਦਾ ਕੰਮ ਹੈ, ਘਰਾਂ 'ਚ ਕਿਆਰੀਆਂ ਇੱਕ ਜਿਹੜੀਆਂ ਉਹ ਸੰਭਾਲਣੀਆਂ ਔਖੀਆਂ ਨੇ। ਇਹਨਾਂ ਨੇ ਸਾਰਾ ਪਾਰਕ ਇਹ ਤਾਂ ਸਜਾ ਕੇ ਰੱਖਿਆ ਏ ਜਿਵੇਂ ਕੋਈ ਅਹ, ਸ਼ਾਇਦ ਬਿਜ਼ਨਸਮੈਨ ਆਪਣਾ ਬਿਜ਼ਨਸ ਵੀ ਨਹੀਂ ਇਦਾਂ ਸੰਭਾਲਦਾ। ਸੋ ਗੁਰੂ ਦੀ ਵੱਡੀ ਕਿਰਪਾ ਏ ਤੇ ਇਹਨਾਂ ਦੇ ਸਿਰ ਤੇ ਰੱਖੇ, ਸਿਹਤਮੰਦ ਰਹਿਣ ਤੇ ਸੇਵਾ ਨੂੰ ਇਦਾਂ ਹੀ ਸਮਰਪਿਤ ਰਹਿਣ ਤੇ ਇਹਨਾਂ ਨੂੰ ਵੇਖ ਕੇ ਕੋਈ ਹੋਰ ਵੀ ਨਿੱਤਰੇ। ਇਸ ਤਰ੍ਹਾਂ ਜਿਵੇਂ ਆਲੇ ਦੁਆਲੇ ਮੈਂ ਦੇਖ ਰਹੀ ਹਾਂ ਕਿ ਮਾਹੌਲ ਬਣਿਆ ਏ, ਸੋ ਬੜਾ ਚੰਗਾ ਲੱਗਦਾ ਹੈ, ਕਿਉਂਕਿ ਅਸੀਂ ਬੜ ਬਹੁਤ ਵੱਡੀ ਪਾਵਰ ਦੇ ਗੁਆਂਢੀ ਆ ਤੇ ਉਹ ਸਾਡਾ ਗੁਆਂਢੀ ਏ ਤੇ ਉਹਦੇ ਸਿਰ ਤੇ ਅਸੀਂ ਆ ਸਾਰੇ ਜਿੰਨੇ ਵੀ ਹੈਗੇ ਆ। ਸੋ ਮੈਂ ਉੱਤੋਂ ਦੀ ਜਦੋਂ ਵੇਖਨੀ ਆ, ਬੜਾ ਚੰਗਾ ਲੱਗਦਾ ਕਿ ਜਿੰਨੇ ਸਿਦਕ ਨਾਲ ਇਹ ਲੱਗੇ ਨੇ, ਜੇ ਇਹ ਟੀਮ ਨਾ ਹੋਵੇ ਤੇ ਸ਼ਾਇਦ ਇੱਥੇ ਫਿਰ ਉਹੀ ਢੇਰ ਹੋ ਜਾਣਾ ਸੀ। ਜਿੰਨੇ ਲੋਕ ਅਹ, ਕਹਿ ਲਓ ਤੁਸੀਂ ਲਾਪਰਵਾਹ ਕਹਿ ਸਕਦੇ ਹੋ ਜਾਂ ਬਹੁਤ ਸਖਤ ਲਫ਼ਜ਼ ਤੇ ਨਹੀਂ ਇੱਥੇ ਵਰਤਣੇ ਚਾਹੀਦੇ, ਪਸ਼ੂ ਬਿਰਤੀ ਹੈ ਸਾਡੀ, ਸੱਚ ਕਹਿਣਾ ਚਾਹੀਦਾ ਹੈ। ਅਸੀਂ ਗੰਦ ਪਾਉਣ ਲੱਗੇ ਇੱਕ ਮਿੰਟ ਨਹੀਂ ਸੋਚਦੇ, ਤਾਂ ਅਸੀਂ ਫੁੱਲਾਂ ਦੀ ਸਿਫਤ ਕਰਨ ਲੱਗੇ ਸੌ ਵਾਰੀ ਸੋਚਨੇ ਆ, ਅੱਖਾਂ ਬੰਦ ਕਰਕੇ ਲੰਘ ਜਾਂਦੇ ਆ। ਸੋ ਮੈਂ ਬਾਰ-ਬਾਰ ਇਹਨਾਂ ਨੂੰ ਨਤਮਸਤਕ ਹੋਣਾ ਚਾਹਾਂਗੀ ਤੇ ਮੈਂ ਪਿੰਡ ਵਾਲੇ ਵੀ ਸਾਰਿਆਂ ਨੂੰ ਕਹਾਂਗੀ ਕਿ ਤੁਹਾਡੀ ਸ਼ਾਨ ਪਾਰਕ ਕਰਕੇ ਤੇ ਬਣੀ ਬਣੀ ਸੀ, ਗੁਰੂ ਦੀ ਕਿਰਪਾ ਹੋਈ, ਪਰ ਬਹੁਤ ਵੱਡੀ ਸ਼ਾਨ ਇਹਨਾਂ ਕਰਕੇ ਬਣੀ ਹੈ।
ਜਦੋਂ ਸਵੇਰੇ ਬੀਬੀਆਂ ਇੱਥੇ ਨੰਗੇ ਪੈਰੀ ਸੈਰ ਕਰਦੀਆਂ ਨੇ, ਕੁਝ ਮਰਦ ਵੀ ਆਉਂਦੇ ਨੇ, ਚੰਗਾ ਲੱਗਦਾ ਕਿ ਕਿਸੇ ਨੂੰ ਸਾਹ ਵਧੀਆ ਸਾਫ਼ ਸੁਥਰੇ ਸਾਹ ਲੈਣ ਲਈ ਇੱਕ ਜਗ੍ਹਾ ਜਿਹੜੀ ਉਹ ਗੁਰੂ ਨੇ ਬਖਸ਼ਿਸ਼ ਕੀਤੀ ਹੈ।
ਕੀ ਕਹਿਣਾ ਚਾਹੁੰਦੇ, ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਇੱਥੇ ਤੇ ਹੁਣ?
ਇਹ ਪਹਿਲਾਂ ਜਦੋਂ ਪਾਰਕ ਬਣਿਆ ਨਾ, ਤੇ ਉਹਦੇ ਵਿੱਚ ਕੁਝ ਦਿੱਕਤਾਂ ਆਈਆਂ, ਜਿਵੇਂ ਕੁੱਤੇ ਲੈ ਕੇ ਆ ਜਾਂਦੇ ਸੀ, ਸਾਈਕਲ ਬੱਚੇ ਚਲਾਉਂਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਪਹਿਰਾ ਦਿੱਤਾ ਸੁਖਵਿੰਦਰ ਨੇ। ਸਾਰੇ ਨਾਲ ਹੁੰਦੇ ਸੀ, ਪਰ ਇਹ ਸ਼ਾਮ ਨੂੰ ਵੀ ਸਪੈਸ਼ਲ ਡਿਊਟੀ ਤੇ ਆਉਂਦਾ ਸੀ ਡੰਡਾ ਲੈ ਕੇ, ਤੇ ਇਹਨੇ ਇਹ ਵੀ ਪਰਵਾਹ ਨਹੀਂ ਕੀਤੀ ਕਿ ਮੇਰੇ ਕੋਈ ਖਿਲਾਫ ਬੋਲੇਗਾ। ਬਹੁਤੀ ਵਾਰੀ ਬੰਦਾ ਹੀ ਸੋਚਦਾ ਨਾ ਮੈਨੂੰ ਕੀ ਹੈ, ਉਹ ਉਹਦੇ ਲਈ ਇਹਨਾਂ ਨੂੰ ਮਿਹਨਤ ਕਰਨੀ ਪਈ। ਜਿਹੜੇ ਲੋਕ ਹੁਣ ਕੰਪੈਰੀਟਿਵਲੀ ਜਦੋਂ ਮੈਂ ਵੇਖਦੀ ਆ ਤੇ ਬੜਾ ਫਰਕ ਹੈ। ਕੁੱਤੇ ਤੇ ਮੈਂ ਕਦੇ ਨਹੀਂ ਵੇਖੇ ਕੋਈ ਲੈ ਕੇ ਆਇਆ ਹੋਵੇ, ਸਾਈਕਲ ਨਹੀਂ ਇਹ ਚਲਾਣ ਦਿੰਦੇ, ਤੇ ਸਾਫ਼ ਸਫਾਈ ਪੱਖੋਂ ਇਹ ਆਪ ਹੀ ਨਹੀਂ ਕੋਈ ਕਸਰ ਛੱਡਦੇ, ਹੋਰ ਤੇ ਪਤਾ ਨਹੀਂ ਕੋਈ ਕਰਦਾ ਕਿ ਨਹੀਂ, ਪਰ ਜਿਵੇਂ ਇਹ ਲਾਅਨ ਨੇ ਇਹਨਾਂ ਵਿੱਚ ਗੰਦ ਪਿਆ ਹੁੰਦਾ ਸੀ, ਕਦੇ ਨਜ਼ਰ ਨਹੀਂ ਆਇਆ। ਸੋ ਇੱਕ ਇਹਨੂੰ ਬੜਾ ਪੋਜ਼ਿਟਿਵ ਲੈਣਾ ਚਾਹੀਦਾ, ਇਹ ਸੁਚੇਤ ਹੋਣ ਦੀ ਚੇਤਨਾ ਜਾਗਣਾ ਕਿ ਜਿਵੇਂ ਕਿਉਂਕਿ ਬਿਲਕੁਲ ਉੱਪਰੋਂ ਛੱਤ ਤੋਂ ਵੀ ਕਈ ਵਾਰੀ ਵੇਖ ਲਈਦਾ ਕਿ ਲੋਕ ਸੈਰ ਕਰਨ ਆਉਂਦੇ ਨੇ, ਡਾਕਟਰਾਂ ਨੇ ਵੀ ਦੱਸਿਆ ਏ ਜਗ੍ਹਾ ਹੋਏ ਤੇ ਸੈਰ ਕਰੋਗੇ, ਤੁਸੀਂ ਗੰਦ 'ਚ ਸੈਰ ਕਿਵੇਂ ਕਰ ਸਕਦੇ ਹੋ? ਸੋ ਉਹੀ ਬਲਿਹਾਰੀ ਕੁਦਰਤ ਵਸਿਆ ਏ, ਇਹ ਜਿਹਦੇ ਰਖਵਾਲੇ ਇਹਨੇ ਕਾਇਮ ਹੋਣ ਦਿਮਾਗੀ ਤੌਰ ਤੇ ਉਹ ਚੀਜ਼ਾਂ ਕਾਇਮ ਰਹਿ ਜਾਂਦੀਆਂ ਨੇ। ਸੋ ਇੱਥੇ ਇਹਦੇ 'ਚ ਬੱਚੇ ਜਿਹੜੇ ਨੇ ਨਾ ਸਵੇਰੇ ਸ਼ਾਮ ਆਉਂਦੇ ਨੇ ਉਧਰ ਖੇਡਦੇ ਨੇ। ਇੱਕ ਕਮੀ ਮੈਂ ਹੁਣ ਮਹਿਸੂਸ ਕਰਦੀ ਰਹਿੰਦੀ ਆ, ਕਿਤੇ ਗੁਰੂ ਕਿਰਪਾ ਕਰੇ ਫੇਰ ਕਿਸੇ ਕੋਈ ਆਗੂ ਨਿਕਲੇ, ਕਿਸੇ ਤੇ ਬਖਸ਼ਿਸ਼ ਹੋਵੇ ਕਿ ਓਪਨ ਜਿਮ ਜਿਵੇਂ ਹੁੰਦਾ, ਮਜ਼ਬੂਤ ਮਸ਼ੀਨਾਂ ਹੁੰਦੀਆਂ ਨੇ, ਤੇ ਜ਼ਰੂਰੀ ਨਹੀਂ ਇੱਥੇ ਲੱਗੀਆਂ ਜਾਣ, ਕਿਤੇ ਵੀ ਪਿੰਡ ਵਿੱਚ ਆਲੇ ਦੁਆਲੇ ਜਿੱਥੇ ਠੀਕ ਜਗ੍ਹਾ ਹੋਵੇ ਉੱਥੇ ਜ਼ਰੂਰ ਲਾ ਦੇਣੀਆਂ ਚਾਹੀਦੀਆਂ ਨੇ। ਲੋਕ ਅਸੀਂ ਸਿਰਫ ਨਿੰਦਿਆ ਕਰਨੇ ਆ, ਅਸੀਂ ਸਿਰਫ ਪਰੇਸ਼ਾਨ ਹੁੰਨੇ ਆ, ਉਹਦੇ ਹੱਲ ਲੱਭਣ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਏ ਕਿ ਹੁਣ ਬੱਚੇ ਆਉਂਦੇ ਨੇ ਖੇਡਣ, ਜਿਹੜੀਆਂ ਦੋਸਤੀਆਂ ਹੁੰਦੀਆਂ ਸੀ, ਜਿਹੜਾ ਦੁੱਖ ਸੁੱਖ ਹੁੰਦਾ ਸੀ, ਜਿਹੜਾ ਭਾਈਚਾਰਾ ਹੁੰਦਾ ਸੀ, ਉਹ ਇਦਾਂ ਹੀ ਬਣਦਾ ਸੀ ਜਿਵੇਂ ਚਾਰ ਧਿਰਾਂ ਆ ਕੇ ਬਹਿੰਦੀਆਂ ਨੇ, ਕੁਛ ਮਿੱਠੀਆਂ ਫਿੱਕੀਆਂ ਗੱਲਾਂ ਕਰਦੀਆਂ ਨੇ, ਕੋਈ ਦੁੱਖ ਸੁੱਖ ਕਰਦੇ ਨੇ, ਟਾਈਮ ਪਾਸ ਹੁੰਦਾ ਏ, ਚੰਗਾ ਲੱਗਦਾ। ਇਸ ਤਰ੍ਹਾਂ ਹੀ ਬੱਚੇ ਰਲ ਕੇ ਖੇਡਣ ਆਉਂਦੇ ਨੇ ਤੇ ਉਹਨਾਂ ਨੇ ਸਾਥੀ ਬਣ ਜਾਣਾ ਇੱਕ ਦੂਸਰੇ ਦੇ। ਜੇ ਓਪਨ ਜਿਮ ਵਰਗੀ ਕੋਈ ਚੀਜ਼ ਹੋ ਜੇ ਤੇ ਉਹ ਸ਼ਾਇਦ ਬਹੁਤ ਹੀ ਵਧੀਆ ਹੋਵੇ। ਇੱਕ ਇਹਦੇ ਨਾਲ ਹੀ ਮੈਂ ਕਹਾਂਗੀ ਕਿ ਸਾਰਿਆਂ ਨੂੰ ਬਹੁਤ ਦੂਰ ਤੱਕ ਇਹ ਸੁਣਿਆ ਜਾਏਗਾ ਸ਼ਾਇਦ ਕਿ ਸਿਹਤ ਪ੍ਰਤੀ ਸੁਚੇਤ ਹੋਵੋ ਤੇ ਇਸ ਪਾਰਕ ਪ੍ਰਤੀ ਵੀ ਸੁਚੇਤ ਹੋ ਹੀ ਰਹੇ ਨੇ। ਖੈਰ ਬੜੀ ਸ਼ਾਬਾਸ਼ ਦੇਣੀ ਚਾਹੀਦੀ ਲੋਕਾਂ ਨੂੰ ਵੀ ਕਿ ਪਾਰਕ ਬਣੀ ਹੈ, ਇਹ ਸਵੇਰੇ ਸ਼ਾਮ ਘੰਟਾ ਦੋ ਲਾਉਂਦੇ ਨੇ, ਬਟ ਜੇ ਇਹ ਮੇਨਟੇਨਡ ਇਸੇ ਤਰ੍ਹਾਂ ਬੜੀ ਸੋਹਣੀ ਹੈ ਤੇ ਉਹ ਲੋਕਾਂ ਦੇ ਸਹਿਯੋਗ ਕਰਕੇ ਵੀ ਹੈ।
ਫੁਲਵਾੜੀ ਟੀਮ ਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪਵੇ, ਬੇਝਿਜਕ ਹੋ ਕੇ, ਬੇਫਿਕਰ ਹੋ ਕੇ, ਬੇਸ਼ੱਕ ਹੋ ਕੇ ਇਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ ਸਾਰੇ। ਇੱਕ ਗੱਲ ਬੇਹੱਦ ਜ਼ਰੂਰੀ ਰਹਿ ਗਈ ਸੀ ਮੇਰੇ ਕੋਲੋਂ ਤੇ ਬਹੁਤ ਵੱਡਾ ਧੰਨਵਾਦ ਮੈਂ ਰਘੂ ਦਾ ਕਰਨਾ ਚਾਹੁੰਦੀ ਆ। ਇਹ ਮੈਨੂੰ ਮੇਰਾ ਛੋਟਾ ਵੀਰ ਲੱਗਦਾ, ਮੈਨੂੰ ਆਪਣਾ ਬੱਚਾ ਲੱਗਦਾ। ਰਘਵਿੰਦਰ ਇਹਦਾ ਨਾਂ ਹੈ ਬੜਾ ਸੋਹਣਾ, ਪਰ ਮੈਨੂੰ ਰਘੂ ਕਹਿਣਾ ਬੜਾ ਚੰਗਾ ਲੱਗਦਾ ਹੈ। ਧੰਨਵਾਦ ਇਸ ਕਰਕੇ ਆ ਕਿ ਇਹ ਆਪਣੇ ਸਾਰੇ ਰੁਝੇਵੇਂ ਛੱਡ ਕੇ ਜਦੋਂ ਕਹੀਏ, ਕਦੇ ਵੀ ਇਹਨੇ ਨਾ ਨੁੱਕਰ ਤੇ ਕਰਨੀ ਵੱਖਰੀ ਗੱਲ ਹੈ, ਕਦੀ ਢਿੱਲੀ ਆਵਾਜ਼ ਵਿੱਚ ਵੀ ਨਹੀਂ ਦਿੱਤੀ। ਅੱਜ ਵੀ ਬੱਚੇ ਤਿਆਰ ਬੈਠੇ ਨੇ, ਸਕੂਲ ਜਾਣਾ ਹੈ ਤੇ ਸਪੈਸ਼ਲ ਇਸ ਡਿਊਟੀ ਨੂੰ ਇਹਨੇ ਪਹਿਲ ਦਿੱਤੀ ਹੈ। ਇਸ ਕਰਕੇ ਸੰਦਲੀ ਕਲੱਬ ਤੇ ਫੁਲਵਾੜੀ ਸੇਵਾਦਾਰ ਸਾਰੇ ਬੇਹੱਦ ਧੰਨਵਾਦੀ ਨੇ। ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਬਖਸ਼ੇ। ਮਿਹਰਬਾਨੀ।
ਉਹਨਾਂ ਦੇ ਸਹਿਯੋਗ ਨਾਲ ਫੁਲਵਾੜੀ ਦੇ ਅੱਗੇ ਵੀ ਬਹੁਤ ਸਾਰੇ ਕੰਮ ਜਿਹੜੇ ਵਧੀਆ ਬਣਦੇ ਆ ਉਹਨਾਂ ਦੇ ਸਹਿਯੋਗ ਨਾਲ। ਇਸ ਵਾਰ ਵੀ ਉਹਨਾਂ ਨੇ ਬਹੁਤ ਵੱਡਾ ਉਦਮ ਕੀਤਾ ਕਿ ਸਾਨੂੰ ਰੰਗ ਰੋਗਨ ਦੀ ਜਿਹੜੀ ਸੇਵਾ ਹੈ ਉਹ ਦਿੱਤੀ ਗਈ। ਇਹ ਸੇਵਾ ਜਿਹੜੀ ਹੈ ਮੇਹਰ ਸਿੰਘ ਕਲੋਨੀ ਤੋਂ ਲਾ ਕੇ ਆਪਣਾ ਰੋਡ ਢਿਲਵਾਂ ਦੇ ਰੋਡ ਤੱਕ, ਉਸ ਤੋਂ ਗੁਰੂ ਘਰ ਤੱਕ, ਫਿਰ ਪਾਰਕ ਦੀ ਗਰਿੱਲਾਂ ਨੂੰ, ਬੂਟਿਆਂ ਨੂੰ ਔਰ ਤਾਰਾਂ ਤੱਕ ਜਿਹੜੀ ਇਹ ਸੇਵਾ ਜਿਹੜੀ ਹੈ, ਪੋ- ਪੋਲਾਂ ਨੂੰ, ਜਿੰਨੇ ਵੀ ਪੋਲ ਇਸ ਦਾਇਰੇ ਚ ਆਉਂਦੇ ਆ, ਜਿੱਥੇ ਜਿੱਥੇ ਮੈਂ ਬੋਲਿਆ, ਸਭ ਨੂੰ ਸਾਫ ਸੁਥਰਾ ਬਣਾਉਣ ਲਈ ਇਹਨਾਂ ਤੋਂ ਦਿੱਤੀ ਹੋਈ ਸੇਵਾ ਮੁਤਾਬਕ ਸੇਵਾ ਦੇ ਕਾਰਨ ਹੀ ਉਹ ਸੇਵਾ ਜਿਹੜੀ ਆ ਹੋ ਸਕੀ, ਸਾਫ ਸਫਾਈ ਹੋ ਸਕੀ ਹੈ, ਰੰਗ ਹੋ ਸਕਿਆ। ਸੋ ਅਸੀਂ ਫੜਵਾਲੀ ਫੁਲਵਾੜੀ ਵੱਲੋਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਹਾਂ। ਆਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਸਾਡਾ ਸਹਿਯੋਗ ਦਿੰਦੇ ਰਹਿਣਗੇ। ਕੋਈ ਦੋ ਹਜ਼ਾਰ ਜੋ ਵੀ ਦਿੰਦਾ, ਉਹ ਅਸੀਂ ਲੇਬ ਜੋੜ ਕੇ ਰੱਖਦੇ ਆ ਪੈਸੇ। ਉਹ ਜਦੋਂ ਇਦਾਂ ਦੇ ਮੌਕੇ ਆਉਂਦੇ ਜਿੱਥੇ ਲੋੜ ਪੈਂਦੀ ਹੈ, ਉੱਥੇ ਸਾਡੇ ਪ੍ਰਧਾਨ ਸਾਹਿਬ ਜੀ ਉਹ ਖਰਚਦੇ। ਇਹ ਸੇਵਾ ਲੇਬਰ ਦੀ ਜਿਹੜੀ ਆ ਉਹ ਦਿੱ- ਸੰਗਤ ਨੇ ਦਿੱਤੀ ਹੈ, ਜਿਨ੍ਹਾਂ ਨੇ ਫੁਲਵਾੜੀ ਨਾਲ ਸ਼ਰਧਾ ਦਿਖਾਈ ਹੈ।